ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬੇਨਤੀ ਹੈ ਜੀ, ਪਹਿਲਾਂ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ subscribe ਨਹੀਂ ਕਰਿਆ, ਉਹ subscribe ਜ਼ਰੂਰ ਕਰ ਲੈਣ ਜੀ। ਦੂਸਰੀ ਗੱਲ ਆਪਾਂ ਕਰਦੇ ਹਾਂ ਦੋਸਤੋ ਵੀ ਜਿਨ੍ਹਾਂ ਵੀਰਾਂ ਨੇ ਅਚਾਰ ਵਾਲੀ ਮੱਕੀ ਬੀਜੀ ਹੈ, ਉਹਨਾਂ ਬਾਰੇ ਕੁਝ ਆਪਾਂ ਜ਼ਰੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਚੰਗੀ ਲੱਗੀ share ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਪਹਿਲੀ ਸਟੇਜ ਤੇ ਦੋਸਤੋ ਮੱਕੀ ਦੇ ਵਿੱਚ ਆਪਾਂ ਸਪਰੇਅ ਕਰੀ ਤਾਂ ਉਹ ਪ੍ਰੋਕਲੇਮ ਕਰੀ ਸੀਗੀ, ਕਿਉਂਕਿ ਇੱਦਾਂ ਲੱਗਦਾ ਸੀਗਾ ਵੀ ਦੇਖੋ ਪ੍ਰੋਕਲੇਮ ਨਾਲ ਸੁੰਡੀ ਕੰਟਰੋਲ ਹੋ ਜੂਗੀ, ਕਿਉਂਕਿ ਆਈ ਵਾਰ ਆਪਾਂ ਪ੍ਰੋਕਲੇਮ ਹੀ ਪਹਿਲੀ ਸਪਰੇਅ ਕਰਦੇ ਹਾਂ ਤੇ ਮੱਕੀ ਛੋਟੀ ਹੁੰਦੀ ਹੈ, ਕੁਛ ਮੱਕੀ ਦੇ ਉੱਪਰ ਵੀ ਸਪਰੇਅ ਘੱਟ ਪੈਂਦੀ ਹੈ। ਪਰ ਦੋਸਤੋ ਰਿਜ਼ਲਟ ਇਹਦਾ ਤੁਹਾਨੂੰ ਜੇ ਦੱਸੀਏ ਤਾਂ 0% ਹੀ ਮਿਲਿਆ ਰਿਜ਼ਲਟ ਪ੍ਰੋਕਲੇਮ ਦਾ। ਇਹਨੇ ਕੋਈ ਖਾਸ ਰਿਜ਼ਲਟ ਨਹੀਂ ਦਿੱਤਾ ਤੇ ਸੁੰਡੀ ਦਾ ਅਟੈਕ ਉਸ ਤੋਂ ਵੀ ਵੱਧ ਗਿਆ। ਜਦੋਂ 2-4 ਦਿਨਾਂ ਬਾਅਦ ਆਪਾਂ ਖੇਤ ਦੇ ਵਿੱਚ ਜਾ ਕੇ ਦੇਖਿਆ ਤਾਂ ਸੁੰਡੀ ਬਹੁਤ ਜ਼ਿਆਦਾ ਸੀਗੀ ਵਾਹਣ ਦੇ ਵਿੱਚ, ਬੇਹੱਦ ਜ਼ਿਆਦਾ ਸੀ ਤੇ ਮੱਕ ਦੀ ਗਰੋਥ ਦੋਸਤੋ ਰੁਕ ਗਈ ਉੱਥੇ, ਕਿਉਂਕਿ ਸੁੰਡੀ ਦਾ ਅਟੈਕ ਇੰਨਾ ਸੀ ਕਿ ਉਹਨੇ ਗੋਭ ਨਿਕਲਣ ਹੀ ਨਹੀਂ ਦਿੱਤੀ। ਅਸਲ ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹੀ ਸੀਗਾ ਦੋਸਤੋ ਵੀ ਆਪਾਂ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਜ਼ਰੂਰ ਕਰੀਏ ਵੀ ਇੱਕ ਤਾਂ ਡੁਪਲੀਕੇਟ ਦਵਾਈ ਨਾ ਕਰੋ, ਕਿਉਂਕਿ ਉਹਨੇ ਕੋਈ ਰਿਜ਼ਲਟ ਨਹੀਂ ਦੇਣਾ ਹੈਗਾ। ਦੂਸਰਾ ਵੀ ਇਹਦੇ ਉੱਤੇ ਜੇ ਆਪਾਂ ਕੱਲੀ ਸਪਰੇਅ ਕਰਦੇ ਹਾਂ, ਕੱਲੀ ਪ੍ਰੋਕਲੇਮ ਕਰਦੇ ਹਾਂ ਜਾਂ ਕੱਲੀ ਕੋਰਾਜਨ ਕਰਦੇ ਹਾਂ ਜਾਂ ਹੋਰ ਕੋਈ ਕੱਲੀ ਸਪਰੇਅ ਕਰਦੇ ਹਾਂ, ਉਹਨੇ ਕੰਮ ਨਹੀਂ ਕਰਨਾ, ਕਿਉਂਕਿ ਸੁੰਡੀ ਦਾ ਅਟੈਕ ਇੰਨਾ ਜ਼ਿਆਦਾ ਹੈ ਕਿ ਕੱਲੀ ਸਪਰੇਅ ਕੋਈ ਵੀ ਨਹੀਂ ਕੰਮ ਕਰਦੀ। ਆਪਾਂ ਜਿਹੜੀ ਸਪਰੇਅ ਕਰੀ ਹੈ ਦੋਸਤੋ, ਆਪਾਂ ਦੋ ਸਪਰੇਹਾਂ ਰਲਾ ਕੇ ਕਰੀਆਂ ਨੇਗੀਆਂ, ਇੱਕ ਤਾਂ ਪ੍ਰੋਕਲੇਮ ਕਰੀ ਹੈਗੀ, ਇੱਕ ਕਲੋਰੋਸੈਪਰ ਕਰੀ ਹੈ। ਇਹ ਦੋ ਸਪਰੇਹਾਂ ਆਪਾਂ ਰਲਾ ਕੇ ਕਰੀਆਂ ਨੇ। ਪਰ ਇਹਦਾ ਜੇ ਆਪਾਂ ਤੁਹਾਨੂੰ ਰਿਜ਼ਲਟ ਦੱਸੀਏ ਵੀ ਇੰਨਾ ਕੁ ਵਧੀਆ ਰਿਜ਼ਲਟ ਮਿਲਿਆ ਦੋਸਤੋ ਵੀ ਸੁੰਡੀ ਕੇਰਾਂ ਬਿਲਕੁਲ ਖਤਮ ਕਰਤੀ ਇਸ ਨੇ। ਇਹਦੀ ਡੋਜ਼ ਤੁਹਾਨੂੰ ਫੇਰ ਦੱਸ ਦਿੰਦਾ ਵੀ ਇਹਦਾ ਜੇ 8-9 ਕਿੱਲਿਆਂ ਤੇ ਲੀਟਰ ਪੈ ਜਾਂਦਾ ਕਲੋਰੋਸੈਪਰ ਦਾ ਜੀ, ਤੇ ਉਹ ਵੀ 10 ਕਿੱਲਿਆਂ ਵਾਂਗੂ ਪ੍ਰੋਕਲੇਮ ਪੈ ਜਾਂਦੀ ਹੈਗੀ। ਇਹਦਾ ਆਪਾਂ ਨੂੰ ਪ੍ਰਮੋਸ਼ਨ ਜਾਂ ਕੋਈ ਇਹ ਕੰਪਨੀ ਦੀ ਐਡ ਕਰਨ ਦਾ ਕੋਈ ਇਹਦੇ ਵਿੱਚ ਉਹ ਨਹੀਂ ਸੀ ਦੋਸਤੋ, ਇਹ ਤਾਂ ਸਿਰਫ ਤੁਹਾਨੂੰ ਦੱਸਿਆ ਵੀ ਆਪਾਂ ਇਹ ਸਪਰੇਅ ਕਰੀ ਹੈ ਕਲੋਰੋਸੈਪਰ ਤੇ ਪ੍ਰੋਕਲੇਮ। ਆਪਾਂ ਜਿਹੜੀ ਮਰਜ਼ੀ ਕੰਪਨੀ ਵਧੀਆ ਲੱਗਦੀ ਹੈ ਉਹਦੀ ਲੈ ਕੇ ਆ ਸਕਦੇ ਹਾਂ, ਪਰ ਆਪਾਂ ਸਿਰਫ ਮਤਲਬ ਰਿਜ਼ਲਟ ਤੱਕ ਹੈਗਾ ਵੀ ਕਿਸਾਨ ਭਰਾਵੋ ਵੀ ਕੱਲੀ ਸਪਰੇਅ ਨਾ ਕਰਿਓ, ਕਿਉਂਕਿ ਕੱਲੀ ਸਪਰੇਅ ਐਵੇਂ ਜਾਣੀ ਹੈ, 5-4 ਦਿਨਾਂ ਬਾਅਦ ਤੁਹਾਨੂੰ ਦੁਬਾਰੇ ਫੇਰ ਸਪਰੇਅ ਕਰਨੀ ਪੈਣੀ ਹੈ। ਸੋ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਦੂਜੀ ਸਪਰੇਅ ਕਰੋਗੇ, ਜਿਹੜੇ ਵੀਰ ਪਹਿਲੀ ਸਪਰੇਅ ਕਰ ਰਹੇ ਨੇ ਹਜੇ, ਪਹਿਲੀ ਸਪਰੇਅ ਵੀ ਜੇ ਤੁਸੀਂ ਮਿਕਸ ਕਰਕੇ ਕਰੋਗੇ ਬਹੁਤ ਵਧੀਆ ਰਿਜ਼ਲਟ ਹੈਗਾ। ਕੱਲੀ ਸਪਰੇਅ ਕੋਈ ਨਾ ਕਰਿਓ, ਕਿਉਂਕਿ ਮੌਸਮ ਹੀ ਇਹੋ ਜਿਹਾ ਦੋਸਤੋ, ਮੂੰਗੀ ਤੇ ਵੀ ਮੱਕੀ ਤੇ ਵੀ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਹੈ, ਬੇਹੱਦ ਜ਼ਿਆਦਾ ਹੈ। ਸੋ ਵਾਰ-ਵਾਰ ਕਹਿਣ ਦਾ ਮਤਲਬ ਇਹੀ ਹੈ ਵੀ ਆਪਾਂ ਪੈਸੇ ਖਰਾਬ ਨਾ ਕਰੀਏ ਕੱਲੀ ਸਪਰੇਅ ਤੇ, ਦੋ ਸਪਰੇਹਾਂ ਮਿਕਸ ਕਰਕੇ ਇਹਦੇ ਤੇ ਕਰੀਏ ਤੇ ਰਿਜ਼ਲਟ ਬਹੁਤ ਵਧੀਆ ਮਿਲੂਗਾ ਆਪਾਂ ਨੂੰ। ਰਿਜ਼ਲਟ ਇਹਦਾ ਬਹੁਤ ਟੌਪ ਦਾ ਰਿਜ਼ਲਟ ਮਿਲਿਆ ਦੋਸਤੋ, ਤਾਂ ਹੀ ਆਪਾਂ ਇਹ ਵੀਡੀਓ ਬਣਾਈ ਹੈ ਤਾਂ ਕਿ ਕਿਸੇ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ।
ਮਹਿੰਗੀਆਂ ਦਵਾਈਆਂ ਦੋਸਤੋ, ਮਹਿੰਗੀ ਖਾਦ ਹੈ, ਤਾਂ ਕਿ ਆਪਾਂ ਕਿਸੇ ਦਾ ਫਾਇਦਾ ਕਰ ਸਕੀਏ ਵੀਡੀਓ ਬਣਾ ਕੇ। ਜੇ ਕੋਈ ਵੀਰ ਵੀਡੀਓ ਦੇਖ ਕੇ ਕੋਈ ਆਪਣੀ ਗੱਲ ਦਾ ਫਾਇਦਾ ਕਰਦਾ ਤਾਂ ਆਪਾਂ ਨੂੰ ਵੀ ਖੁਸ਼ੀ ਹੁੰਦੀ ਹੈ ਅਤੇ ਆਪਾਂ ਨੂੰ ਵੀ ਇਹ ਹੁੰਦਾ ਵੀ ਯਾਰ ਆਪਾਂ ਅਗਲੇ ਦਾ ਫਾਇਦਾ ਕਰਿਆ ਕਿਸਾਨ ਭਰਾ ਦਾ। ਸੋ ਵੀਡੀਓ ਚੰਗੀ ਲੱਗੀ ਦੋਸਤੋ, share ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਅਤੇ share ਜ਼ਰੂਰ ਕਰ ਦਿਓ। ਧੰਨਵਾਦ ਜੀ।